ਤਕਲੀਫ ਆ ਚੱਲਣ ਫਿਰਨ ਦੇ ਵਿੱਚ ਜੇ ਆਪਾਂ ਕਿਸੇ ਵੀ ਡਿਸੇਬਲ ਪਰਸਨ ਨੂੰ ਦੇਖਦੇ ਹਾਂ, ਪਰ ਤੁਸੀਂ ਤਾਂ ਵੀਲ ਚੇਅਰ ਤੇ ਬੈਠੇ ਹੋਏ ਕਹਿ ਸਕਦੇ ਹਾਂ ਕਿ ਟੈਲੈਂਟ ਦੀ ਪੁਤਲੀ ਹੋ।
ਬਾਕੀ ਮੈਂ ਆਪਣੇ ਆਰਟ ਦੀ ਗੱਲ ਕਰਾਂ ਤਾਂ ਮੈਂ ਕੈਲੀਗ੍ਰਾਫੀ ਆਰਟਿਸਟ ਹਾਂ ਪ੍ਰੋਫੈਸ਼ਨਲ। ਤੁਰਕਿਸ਼, ਗੁਰਮੁਖੀ, ਦੇਵਨਾਗਰੀ, ਤਿੰਨ ਚਾਰ ਲੈਂਗੁਏਜਸ ਦੇ ਵਿੱਚ ਜਿਹੜੀ ਮੈਂ ਕੈਲੀਗ੍ਰਾਫੀ ਕਰਦੀ ਹਾਂ। ਤੁਸੀਂ ਇਹ ਗੱਲ ਕਰ ਰਹੇ ਨਾ ਪੇਰੈਂਟਸ ਪ੍ਰੈਸ਼ਰਾਈਜ਼ ਕਰਦੇ ਆ, ਪੇਰੈਂਟਸ ਦੇ ਪ੍ਰੈਸ਼ਰਾਈਜ਼ ਕਰਨ ਨਾਲ ਕੀ ਹੋ ਜਾਊਗਾ ਜਦ ਬੱਚਾ ਖੁਦ ਹੀ ਨਹੀਂ ਸਿੱਖਣਾ ਚਾਹੇਗਾ ਤਾਂ। ਸਾਡੇ ਨਾਲ ਪਰਮਾਤਮਾ ਨੇ ਕੀ ਕਰ ਦਿੱਤਾ, ਸਾਡੇ ਨਾਲ ਤਾਂ ਪਰਮਾਤਮਾ ਨੇ ਧੱਕਾ ਕਰ ਦਿੱਤਾ।
ਹੂੰ।
ਜਿੱਦਾਂ ਬਾਕੀ ਮੈਂ ਪੇਰੈਂਟਸ ਨੂੰ ਬੋਲਦੇ ਸੁਣਦੀ ਹਾਂ, ਮੇਰੇ ਪੇਰੈਂਟਸ ਦੇ ਮੂੰਹੋਂ ਮੈਂ ਕਦੀ ਇਹ ਗੱਲਾਂ ਨਹੀਂ ਸੁਣੀਆਂ।
ਜੀ।
ਜਦੋਂ ਬਰਥ ਹੋਇਆ ਸੀ ਉਦੋਂ ਤਾਂ ਮੈਂ ਨੋਰਮਲ ਸੀ ਬਿਲਕੁਲ।
ਅੱਛਾ, ਆਮ ਬੱਚਿਆਂ ਵਾਂਗ ਸੀ।
ਹਾਂ, ਮੈਨੂੰ ਕੋਈ ਪ੍ਰੋ ਬਿਲਕੁਲ ਕੋਈ ਮੈਨੂੰ ਪ੍ਰੋਬਲਮ ਨਹੀਂ ਸੀਗੀ। ਇਹ ਜਦੋਂ ਮੈਂ ਡੇਢ ਦੋ ਸਾਲ ਦੀ ਸੀਗੀ, ਉਸ ਤੋਂ ਬਾਅਦ ਮੇਰੇ ਪੇਰੈਂਟਸ ਨੇ ਡਿਟੈਕਟ ਜਿੱਦਾਂ ਡਿਟੈਕਟ ਕਰਨਾ ਸਟਾਰਟ ਕੀਤਾ ਕਿ ਮੈਂ ਖੜ੍ਹੀ ਹੁੰਦੀ ਸੀ ਤਾਂ ਮੈਂ ਡਿੱਗ ਜਾਂਦੀ ਸੀਗੀ। ਮੈਂ ਆਪਣੇ ਫਸਟ ਬਰਥਡੇ 'ਤੇ ਮੇਰੇ ਮਦਰ ਮੈਨੂੰ ਦੱਸਦੇ ਮੈਂ ਚੱਲਦੀ ਸੀ, ਮੈਂ ਚੱਲਣਾ ਸ਼ੁਰੂ ਕਰ ਦਿੱਤਾ ਸੀ ਪਹਿਲੇ ਜਨਮ ਦਿਨ 'ਤੇ। ਕਾਫੀ ਜਗ੍ਹਾ ਤੋਂ ਟਰੀਟਮੈਂਟ ਕਰਾਇਆ, ਕਈ ਡਾਕਟਰ ਤਾਂ ਇਹ ਕਹਿੰਦੇ ਕੋਈ ਇੰਜੈਕਸ਼ਨ ਗਲਤ ਲੱਗ ਗਿਆ ਸ਼ਾਇਦ। ਹੁਣ ਦੇਖੋ ਫੈਮਿਲੀ ਮੈਂਬਰਸ ਦੇ ਉੱਤੇ ਵੀ ਇਹ ਚੀਜ਼ ਥੋੜ੍ਹੀ ਜਿਹੀ ਨਿਰਭਰ ਕਰਦੀ ਆ ਮੇਰੇ ਹਿਸਾਬ ਨਾਲ। ਹੁਣ ਮੇਰੇ ਪੇਰੈਂਟਸ ਮੇਰੇ ਸਾਹਮਣੇ ਰੋਈ ਜਾਣ ਹੈ ਨਾ ਕਿ ਅਸੀਂ ਥੱਕ ਗਏ ਹਾਂ, ਸਾਡੇ ਕੋਲ ਨਹੀਂ ਕਰ ਹੋ ਰਿਹਾ, ਜਦੋਂ ਨੋਰਮਲੀ ਮੈਂ ਦੇਖ ਰਹੀ ਹਾਂ ਦੁਨੀਆ ਦੇ ਵਿੱਚ, ਕਿਉਂਕਿ ਕਾਫੀ ਲੋਕਾਂ ਨਾਲ ਮੈਂ ਹੁਣ ਜਿਹੜਾ ਟਾਈ ਅਪ ਕਰਦੀ ਹਾਂ।
ਹੂੰ।
ਕਾਲਜ 'ਚ ਜਦੋਂ ਪਲੱਸ ਟੂ ਦੇ ਵਿੱਚ ਸੀਗੀ ਅਤੇ ਐਕਚੁਅਲੀ ਹੈਂਡੀਕੈਪ ਲੋਕਾਂ ਨੂੰ ਟਾਈਮ ਐਕਸਟਰਾ ਮਿਲਦਾ ਆ ਹੈ ਨਾ ਪੇਪਰ ਦੇ ਵਿੱਚ, ਅਤੇ ਉਹ 'ਚ ਹੁੰਦਾ ਨਾ ਕੰਪੀਟੀਸ਼ਨ ਹੁੰਦਾ ਕਲਾਸ ਦੇ ਵਿੱਚ ਕਿ ਮੈਂ ਅੱਗੇ ਹਾਂ ਤੂੰ ਅੱਗੇ ਹੈ ਨਾ, ਮਾਰਕਸ ਦਾ ਕੰਪੀਟੀਸ਼ਨ ਚੱਲਦਾ, ਅਤੇ ਉਹ ਬੱਚੇ ਉਸ ਚੀਜ਼ ਕਰਕੇ ਕੁਛ ਇੱਕ ਦੋ ਹੁੰਦੇ ਸੀ ਜੈਲਸ ਕਰਦੇ ਸੀਗੇ, ਇਹਨੂੰ ਕ ਕਿਉਂ ਟਾਈਮ ਮਿਲਦਾ ਪਿਆ ਐਕਸਟਰਾ ਹੈ ਨਾ।
ਹੂੰ। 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 ਹੂੰ।
ਉਹ ਇਹ ਨਹੀਂ ਸੀ ਦੇਖਦੇ ਵੀ ਮੈਂ ਕਿਸ ਕੰਡੀਸ਼ਨ ਦੇ ਵਿੱਚ ਪੇਪਰ ਕਰਦੀ ਪਈ ਹਾਂ, ਅਤੇ ਉਹ ਪ੍ਰਿੰਸੀਪਲ ਕੋਲ ਚਲੇ ਜਾਂਦੇ ਸੀਗੇ ਕਿ ਇਹਨੂੰ ਤੁਸੀਂ ਐਕਸਟਰਾ ਟਾਈਮ ਕਿਉਂ ਦਿੰਦੇ ਆ।
ਹੂੰ।
ਮੇਰੀਆਂ ਸਾਂਝੀਆਂ ਕਿਤਾਬ ਦੇ ਵਿੱਚ ਆਈਆਂ ਆ ਪੋਇਮਸ ਕਾਫੀ। ਹੁਣ ਮੈਂ ਆਪਣੀ ਬੁੱਕ ਲਿਖ ਰਹੀ ਹਾਂ ਕਿ ਮੈਂ ਤਾਂ ਇੰਨਾ ਕੁਛ ਕਰ ਲਿਆ, ਫਿਰ ਬੰਦੇ ਨੇ ਉੱਥੇ ਹੀ ਖੜ੍ਹੇ ਹੋ ਜਾਣਾ, ਸੀਮਤ ਹੋ ਜਾਣੀਆਂ ਸਾਡੀਆਂ ਅਬਿਲਿਟੀਜ਼। ਆਪਣੇ ਦਿਮਾਗ ਦੇ ਵਿੱਚ ਕਦੀ ਵੀ ਚੀਜ਼ ਨਾ ਆਉਣ ਦਿਓ ਕਿ ਮੈਂ ਇੰਨਾ ਪੜ੍ਹ ਗਈ ਹਾਂ, ਇੰਨਾ ਕੁਛ ਕਰ ਲਿਆ ਆ। ਚੁੱਪਚਾਪ ਬੈਠੀ ਹੋਵਾਂ, ਚੁੱਪਚਾਪ ਬੈਠੀ ਹੋਵਾਂ ਤਾਂ ਮੇਰੇ ਮਨ ਦਾ ਹਾਲ ਜਾਣ ਲੈਂਦੀ ਹੈ। ਪਤਾ ਨਹੀਂ ਮੇਰੇ ਵਿੱਚ ਇੰਨਾ ਸਬਰ ਕਿਉਂ ਨਹੀਂ, ਪਰ ਉਹ ਤਾਂ ਵਕਤ ਦੀਆਂ ਤੱਤੀਆਂ ਹਵਾਵਾਂ ਵਿੱਚ ਵੀ ਠੰਡ ਮਾਣ ਲੈਂਦੀ ਹੈ। ਇਹ ਮੇਰਾ ਖੁਸ਼ ਰਹਿਣ ਦਾ ਦਿਖਾਵਾ ਦੁਨੀਆ ਮੂਹਰੇ ਤਾਂ ਚੱਲ ਜਾਂਦਾ ਹੈ, ਪਰ ਉਹ ਤਾਂ ਮੇਰੇ ਝੂਠੇ ਹਾਸੇ ਪਿਛਲਾ ਦਰਦ ਵੀ ਪਛਾਣ ਲੈਂਦੀ ਹੈ। ਮੈਂ ਵੀ ਨਹੀਂ ਜਾਣਦੀ ਉਹ ਰੋਜ਼ ਮੇਰੇ ਲਈ ਕੀ ਕੀ ਸੁਪਨੇ ਬੁਣ ਲੈਂਦੀ ਹੈ। ਉਹ ਮਾਂ ਏ ਨਾ, ਮੇਰੀ ਚੁੱਪ ਵੀ ਸੁਣ ਲੈਂਦੀ ਹੈ।
Asliyat ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੀ ਇਹ interview ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਇਸ interview ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਮਿਲ ਸਕਦੀਆਂ ਨੇ। ਜ਼ਿੰਦਗੀ ਨੂੰ ਕਿਸ ਢੰਗ ਦੇ ਨਾਲ ਜਿਉਣਾ ਚਾਹੀਦਾ ਹੈ, ਸਹੀ ਤਰੀਕੇ ਤੁਹਾਨੂੰ ਅੱਜ ਦੀ ਇਸ interview ਦੇ ਵਿੱਚ ਪਤਾ ਚੱਲਣਗੇ, ਕਿਉਂਕਿ ਸਾਡੇ ਨਾਲ ਨੈਂਸੀ ਮੌਜੂਦ ਹੈ। ਨੈਂਸੀ ਜਿਹੜੀ ਕਿ ਨੱਬੇ ਫੀਸਦੀ ਡਿਸੇਬਲ ਹੈ, ਪਰ ਹੌਸਲਾ ਇੰਨਾ ਜ਼ਿਆਦਾ ਬੁਲੰਦ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਲਗਾਤਾਰ ਸੰਘਰਸ਼ ਜਾਰੀ ਹੈ ਤੇ ਬ- ਜੋ ਕਿ ਵੱਡੇ ਮੁਕਾਮ ਤੇ ਪਹੁੰਚਣ ਦੀਆਂ ਕੋਸ਼ਿਸ਼ਾਂ ਵੀ ਇਹਨਾਂ ਵੱਲੋਂ ਜਾਰੀ ਨੇ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ, ਬਹੁਤ ਬਹੁਤ ਸਵਾਗਤ ਹੈ ਜੀ।
Thank you so much.
ਜੀ, ਸਭ ਤੋਂ ਪਹਿਲਾਂ ਦੱਸੋ ਕਿ ਸਿਹਤ ਕਿਵੇਂ ਆ?
ਬਹੁਤ ਵਧੀਆ, ਤੁਸੀਂ ਦੱਸੋ?
ਹਾਂ, ਬਿਲਕੁਲ ਠੀਕ ਹੈ। ਜ਼ਿੰਦਗੀ ਕਿੱਦਾਂ ਦੀ ਲੰਘਣ ਡਈ?
ਬਹੁਤ ਚੰਗੀ ਲੱਗ ਰਹੀ ਹੈ। ਮੇਰੇ ਮਾਂ-ਬਾਪ ਮੇਰੇ ਨਾਲ ਨੇ, ਪਿਆਰ ਕਰਦੇ ਨੇ ਮੈਨੂੰ। ਮਾਂ-ਬਾਪ ਦਾ ਨਾਲ ਹੋਣਾ ਹੀ ਜ਼ਿੰਦਗੀ ਠੀਕ ਹੋਣ ਦਾ ਸਭ ਤੋਂ ਵੱਡਾ ਸਾਈਨ ਮੈਂ ਇਹਨੂੰ ਹੀ ਮੰਨਦੀ ਕਿ ਤੁਹਾਡੇ ਮਾਂ-ਬਾਪ ਤੁਹਾਡੇ ਨਾਲ ਹੋਣੇ ਚਾਹੀਦੇ ਆ, ਅਤੇ ਮੇਰੇ ਮਾਂ-ਬਾਪ ਮੇਰੇ ਹਮੇਸ਼ਾ ਨਾਲ ਆ।
ਹੂੰ ਜੀ। ਅੱਛਾ, ਜਦੋਂ ਆਮ ਬੰਦੇ ਨੂੰ ਅਸੀਂ ਵੀਲ ਚੇਅਰ 'ਤੇ ਦੇਖਦੇ ਹਾਂ ਤਾਂ ਸਾਡੀ ਮੈਂਟੈਲਿਟੀ ਜਿਹੜੀ ਹੁੰਦੀ ਉਹ ਤਰਸ ਅਸੀਂ ਮਤਲਬ ਕਰਦੇ ਹਾਂ ਕਿ ਹਾਏ ਉਹ ਵਿਚਾਰਾ ਚੱਲ ਨਹੀਂ ਸਕਦਾ, ਬੋਲ ਨਹੀਂ ਸਕਦਾ, ਜਾਂ ਮਤਲਬ ਪ੍ਰੋਪਰ ਉਹਨੂੰ ਤਕਲੀਫ ਆ ਚੱਲਣ ਫਿਰਨ ਦੇ ਵਿੱਚ, ਜੇ ਆਪਾਂ ਕਿਸੇ ਵੀ ਡਿਸੇਬਲ ਪਰਸਨ ਨੂੰ ਦੇਖਦੇ ਹਾਂ। ਪਰ ਤੁਸੀਂ ਤਾਂ ਵੀਲ ਚੇਅਰ 'ਤੇ ਬੈਠੇ ਹੋਏ ਕਹਿ ਸਕਦੇ ਹਾਂ ਕਿ ਟੈਲੈਂਟ ਦੀ ਪੁਤਲੀ ਹੋ। ਇੰਨਾ ਸਾਰਾ ਟੈਲੈਂਟ ਆਪਣੇ ਅੰਦਰ ਕਿਵੇਂ ਲੈ ਕੇ ਆਏ?
ਮਿਹਨਤ ਕੀਤੀ ਸ਼ੁਰੂ ਤੋਂ, ਆਪਣੇ ਮਾਂ-ਬਾਪ ਨੂੰ ਮਿਹਨਤ ਕਰਦੇ ਦੇਖਿਆ, ਤਾਂ ਆਪਣਾ ਕਦੀ ਵਕਤ ਨਹੀਂ ਜ਼ਾਇਆ ਹੋਣ ਦਿੱਤਾ।
ਹੂੰ ਹੂੰ
ਹਮੇਸ਼ਾ ਇਹੀ ਸੋਚਿਆ ਕਿ ਮੇਰਾ ਜਿਹੜਾ ਇੱਕ ਇੱਕ ਮਿੰਟ ਆ, ਉਹ ਮੈਂ ਆਪਣੇ ਮਾਂ-ਬਾਪ ਨੂੰ ਪੇ ਬੈਕ ਕਰਨ ਲਈ ਯੂਜ਼ ਕਰਨਾ।
ਹੂੰ
ਤਾਂ ਮੇਰੇ ਖਿਆਲ ਹਾਰਡ ਵਰਕ, ਕੋਈ ਵੀ ਜੇ ਨੋਰਮਲ ਬੰਦਾ ਵੀ ਹਾਰਡ ਵਰਕ ਕਰੇ ਤਾਂ ਉਹ ਕਿਤੇ ਨਾ ਕਿਤੇ ਪਹੁੰਚਦਾ ਹੀ ਆ, ਕੋਈ ਨਾ ਕੋਈ ਟੈਲੈਂਟ ਉਹਦਾ ਨਰਿਸ਼ ਹੋ ਹੀ ਜਾਂਦਾ।
ਹੂੰ ਹੂੰ
ਤਾਂ ਮੈਂ ਇਹੀ ਮੰਨਦੀ ਹਾਂ ਕਿ ਮੇਰੇ ਮਾਂ-ਬਾਪ ਦੀ ਮੇਰੇ ਨਾਲ ਜ਼ਿਆਦਾ ਮਿਹਨਤ ਆ।
ਹੂੰ
ਮੈਂ ਤਾਂ ਬੈਠੀ ਮਿਹਨਤ ਕਰ ਰਹੀ ਹਾਂ, ਪੜ੍ਹ ਰਹੀ ਹਾਂ, ਲਿਖ ਰਹੀ ਹਾਂ, ਪਰ ਉਹਦੇ ਨਾਲੋਂ ਜ਼ਿਆਦਾ ਮੇਰੇ ਪਿੱਛੇ ਜਿਹੜਾ ਹੈ ਨਾ ਬੈਕ ਸਟੇਜ ਜੋ ਕੰਮ ਕਰ ਰਹੇ, ਉਹ ਮੇਰੇ ਮਾਂ-ਬਾਪ ਕਰਦੇ ਪਏ ਆ।
ਹਾਂ ਬਿਲਕੁਲ। ਤੇ ਕਹਿ ਸਕਦੇ ਹਾਂ ਕਿ ਜਿਹੜੀਆਂ ਚੀਜ਼ਾਂ ਤੁਸੀਂ ਕਰਦੇ ਹੋ, ਉਹਨਾਂ ਚੀਜ਼ਾਂ ਨੂੰ ਆਮ ਬੰਦੇ ਲਈ ਕਰਨਾ ਵੀ ਕਈ ਵਾਰ ਔਖਾ ਹੋ ਜਾਂਦਾ। ਕਿਹੜੀਆਂ-ਕਿਹੜੀਆਂ ਚੀਜ਼ਾਂ ਕਰਦੇ ਹੋ ਤੇ ਕਿਵੇਂ ਤੁਸੀਂ ਉਹ ਸਾਰੀਆਂ ਚੀਜ਼ਾਂ ਸਿੱਖੀਆਂ ਨੇ, ਸਾਡੀ ਆਡੀਅੰਸ ਨੂੰ ਜ਼ਰੂਰ ਦੱਸੋ।
ਪਹਿਲਾਂ ਤਾਂ ਮੈਂ ਜੇ ਅਕੈਡਮਿਕ ਆਪਣੀ ਗੱਲ ਕਰਾਂ ਬੈਕਗਰਾਊਂਡ ਦੀ, ਤਾਂ ਮੈਂ ਐਮ ਕੌਮ ਕੀਤੀ ਹੋਈ ਆ। ਪਿਛਲੇ ਸਾਲ ਮੈਂ ਮਾਸਟਰਸ ਕੰਪਲੀਟ ਕੀਤੀ, ਫਿਰ P G D B M, then ਹੁਣ ਮੈਂ ਬੀ ਐਡ ਦੀ ਸਟੱਡੀ ਕਰ ਰਹੀ ਹਾਂ।
ਓਕੇ। ਮਤਲਬ ਹਾਇਰ ਐਜੂਕੇਸ਼ਨ।
ਹਾਂਜੀ ਹਾਂਜੀ ਨਾਲ ਫਿਰ ਹੁਣ ਕੰਪੀਟੀਸ਼ਨ ਦੀ ਵੀ ਪ੍ਰੀਪਰੇਸ਼ਨ ਮੇਰੀ ਚੱਲ ਰਹੀ।
ਕਿਹੜੇ ਕੰਪੀਟੀਸ਼ਨ?
ਕੰਪੀਟੀਸ਼ਨ ਕੋਈ ਵੀ ਐਕਸਾਈਜ਼ ਇੰਸਪੈਕਟਰ ਦਾ ਹੁਣ ਪੇਪਰ ਨਿਕਲਿਆ ਹੋਇਆ, ਉਹ ਜਿੱਦਾਂ ਜਿੱਦਾਂ ਕੰਪੀਟੀਸ਼ਨ ਨਿਕਲਦੇ ਆ ਨਾ, ਫਿਰ ਮੈਂ ਫਿਲ ਕਰ ਦਿੰਦੀ ਹਾਂ।
ਹੂੰ ਓਕੇ।
ਅਤੇ ਕਿਉਂਕਿ ਮੈਂ ਸੈਲਫ ਸਟੱਡੀ ਕਰ ਰਹੀ, ਕੋਚਿੰਗ ਵਗੈਰਾ ਤਾਂ ਮੈਂ ਕਿਤੋਂ ਲੈ ਨਹੀਂ ਰਹੀ, ਖੁਦ ਹੀ ਯੂਟਿਊਬ ਵਗੈਰਾ ਤੋਂ ਜਿੱਥੋਂ ਮੈਨੂੰ ਨੋਟਸ ਫਰੀ ਅਵੇਲੇਬਲ ਹੁੰਦੇ, ਫਿਰ ਮੈਂ ਕੱਢ ਕੇ ਪ੍ਰੀਪਰੇਸ਼ਨ ਕਰਦੀ ਰਹਿੰਦੀ ਹਾਂ।
ਹੂੰ ਹੂੰ
ਅਤੇ ਬਾਕੀ ਮੈਂ ਆਪਣੇ ਆਰਟ ਦੀ ਗੱਲ ਕਰਾਂ ਤਾਂ ਮੈਂ ਕੈਲੀਗ੍ਰਾਫੀ ਆਰਟਿਸਟ ਹਾਂ ਪ੍ਰੋਫੈਸ਼ਨਲ। ਤੁਰਕਿਸ਼, ਗੁਰਮੁਖੀ, ਦੇਵਨਾਗਰੀ, ਤਿੰਨ ਚਾਰ ਲੈਂਗੁਏਜਿਸ ਦੇ ਵਿੱਚ ਜਿਹੜੀ ਮੈਂ ਕੈਲੀਗ੍ਰਾਫੀ ਕਰਦੀ ਹਾਂ।
ਅੱਛਾ, ਉਹ ਕਿੱਥੋਂ ਸਿੱਖੀ ਤੁਸੀਂ?
ਹਾਂਜੀ ਹਾਂਜੀ। ਉਹ ਮੈਂ ਕਰੋਨਾ ਦੇ ਵਿੱਚ ਕਰੋਨਾ ਦੇ ਵਿੱਚ ਕਿਉਂਕਿ ਸਟੱਡੀ ਬੰਦ ਸੀਗੀ ਇੱਕਦਮ, ਉਹਨਾਂ ਨੇ ਪ੍ਰਮੋਟ ਕਰ ਦਿੱਤਾ ਸੀ, ਐਗਜ਼ਾਮਸ ਵਗੈਰਾ ਉਦੋਂ ਹੋਏ ਨਹੀਂ ਸੀ।
ਹਾਂਜੀ।
ਉਹ ਫਿਰ ਜਿਹੜੇ ਦੋ ਤਿੰਨ ਮਹੀਨੇ ਸੀਗੇ, ਫਿਰ ਵੇਸਟ ਨਹੀਂ ਕੀਤੇ, ਮੈਂ ਕੈਲੀਗ੍ਰਾਫੀ ਸਿੱਖ ਲਈ ਸੀ ਉਹਦੇ ਵਿੱਚ।
ਕਿਆ ਬਾਤ ਹੈ! ਮਤਲਬ ਜਿਹੜੇ ਲੋਕੀ ਕਹਿੰਦੇ ਨੇ ਕਿ ਜਿਹੜਾ ਸੋਸ਼ਲ ਮੀਡੀਆ ਉਹ ਤੇ ਐਵੇਂ ਬੇਕਾਰ ਆ, ਬੱਚਿਆਂ ਦਾ ਟਾਈਮ ਵੇਸਟ ਕਰਦਾ, ਪਰ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੋਂ ਬਹੁਤ ਸਾਰਾ ਗਿਆਨ ਹਾਸਲ ਕਰਦੇ ਨੇ, ਜਿਨ੍ਹਾਂ ਵਿੱਚੋਂ ਇੱਕ ਨਾਮ ਨੈਂਸੀ ਜੀ ਦਾ ਵੀ ਆ। ਅੱਛਾ, ਮਤਲਬ ਕਿ ਕਈ ਵਾਰ ਹੁੰਦਾ ਪੇਰੈਂਟਸ ਆਪਣੇ ਬੱਚਿਆਂ ਦੇ ਉੱਪਰ ਕਿੰਨੇ ਪੈਸੇ ਵੇਸਟ ਕਰ ਦਿੰਦੇ ਆ ਕਿ ਜਾਓ ਤੁਸੀਂ ਸਿੱਖ ਕੇ ਆਓ, ਪਰ ਜਿਨ੍ਹਾਂ ਨੇ ਸਿੱਖਣਾ ਹੁੰਦਾ ਉਹ ਘਰਾਂ ਦੇ ਵਿੱਚ ਵੀ ਬੈਠ ਕੇ ਸਿੱਖ ਲੈਂਦੇ ਹੋ। ਉਹ ਤੁਸੀਂ ਮਿਸਾਲ ਕਾਇਮ ਕੀਤੀ, ਕੀ ਕਹੋਗੇ ਇਸ 'ਤੇ?
ਮੈਂ ਇਹੀ ਕਹੂੰਗੀ, ਦੇਖੋ ਮੈਂ ਜਿਹੜਾ ਸੀਗਾ ਹੁਣ ਜਿੱਦਾਂ ਲੋਕੀ ਪੇ ਕਰਕੇ ਕੈਲੀਗ੍ਰਾਫੀ ਸਿੱਖਦੇ ਹੈਗੇ ਆ, ਕਿਉਂਕਿ ਮੈਂ ਵੀ ਕਲਾਸਿਸ ਲੈ ਰਹੀ ਹਾਂ ਹੁਣ, ਮੈਂ ਸਿਖਾਉਣਾ ਸ਼ੁਰੂ ਕਰ ਦਿੱਤਾ ਥੋੜ੍ਹਾ ਜਿਹਾ, ਮੈਂ ਔਨਲਾਈਨ ਸਿਖਾਉਂਦੀ ਪਈ ਹਾਂ।
ਅੱਛਾ, ਆਪ ਸਿੱਖ ਕੇ ਹੁਣ ਤੁਸੀਂ ਔਨਲਾਈਨ ਸਿਖਾਉਂਦੇ ਵੀ ਪਏ ਹੋ?
ਹਾਂਜੀ ਹਾਂਜੀ ਬਿਲਕੁਲ। ਅਤੇ ਉਹਦੇ ਵਿੱਚ ਇਹ ਆ ਕਿ ਤੁ- ਤੁਸੀਂ ਮਤਲਬ ਕਿ ਕਿਸੇ ਦੇ ਪੁਸ਼ ਕਰਨ 'ਤੇ ਨਹੀਂ ਇਹ ਚੀਜ਼ ਸਿੱਖ ਸਕਦੇ ਹੈਗੇ। ਤੁਹਾਡੇ ਅੰਦਰੋਂ ਇਹ ਆਉਣਾ ਚਾਹੀਦਾ ਕਿ ਹਾਂ, ਮੈਂ ਇਸ ਚੀਜ਼ ਨੂੰ ਸਿੱਖਣਾ ਆ। ਜਿੰਨੀ ਦੇਰ ਤੱਕ ਅੰਦਰੋਂ ਨਹੀਂ ਨਾ ਜਜ਼ਬਾ ਆਉਂਦਾ, ਉਨੀ ਦੇਰ ਤੱਕ ਤੁਸੀਂ ਕੋਈ ਵੀ ਆਰਟ ਆ ਜਿਹੜਾ ਉਹਨੂੰ ਪਰਸਿਊ ਨਹੀਂ ਕਰ ਸਕਦੇ ਹੈਗੇ।
ਓਕੇ।
ਹਾਂ, ਕਿਉਂਕਿ ਤੁਸੀਂ ਇਹ ਗੱਲ ਕਰ ਰਹੇ ਨਾ ਪੇਰੈਂਟਸ ਪ੍ਰੈਸ਼ਰਾਈਜ਼ ਕਰਦੇ ਆ, ਪੇਰੈਂਟਸ ਦੇ ਪ੍ਰੈਸ਼ਰਾਈਜ਼ ਕਰਨ ਨਾਲ ਕੀ ਹੋ ਜਾਊਗਾ ਜਦ ਬੱਚਾ ਖੁਦ ਹੀ ਨਹੀਂ ਸਿੱਖਣਾ ਚਾਹੇਗਾ ਤਾਂ। ਮੇਰੇ ਕੋਲ ਜੋ ਵੀ ਸਿੱਖਣ ਆਉਂਦਾ, ਮੈਂ ਉਹਨੂੰ ਪਹਿਲਾਂ ਗੱਲ ਇਹੀ ਪੁੱਛਦੀ ਹੁੰਦੀ ਹਾਂ ਕਿ ਤੁਸੀਂ ਆਪ ਸਿੱਖ ਰਹੇ ਆ ਕਿ ਜਾਂ ਤੁਸੀਂ ਕਿਸੇ ਦੇ ਕਹਿਣ 'ਤੇ ਸਿੱਖ ਰਹੇ ਆ, ਕਿਉਂਕਿ ਕਿਸੇ ਦੇ ਕਹਿਣ ਦੇ ਉੱਤੇ ਕਦੇ ਵੀ ਕੋਈ ਕੰਮ ਨਹੀਂ ਹੁੰਦਾ, ਉਹ ਅਧੂਰਾ ਹੀ ਰਹਿ ਜਾਂਦਾ ਹੁੰਦਾ।
ਹਾਂ ਬਿਲਕੁਲ। ਹੂੰ। ਬਿਲਕੁਲ। ਹਾਂ ਬਿਲਕੁਲ। ਤੇ ਤੁਸੀਂ ਜ਼ਰੂਰ ਦੱਸੋ ਕਿ ਜਿਹੜਾ ਮਤਲਬ ਤੁਹਾਡੇ ਅੰਦਰ ਇੰਨਾ ਹੌਸਲਾ ਆਉਂਦਾ ਚੀਜ਼ਾਂ ਨੂੰ ਸਿੱਖਣ ਦਾ ਜਾਂ ਲਾਈਫ ਨੂੰ ਇੰਨੇ ਵਧੀਆ ਢੰਗ ਦੇ ਨਾਲ ਜਿਉਂਦੇ ਪਏ ਹੋ, ਇਹ ਵਾਈਬਸ ਕਿੱਥੋਂ ਆਉਂਦੀਆਂ ਨੇ, ਕਿੱਥੋਂ ਇਹ ਸਾਰਾ ਕੁਝ ਹਾਸਲ ਕਰਦੇ ਹੋ?
ਮੇਰੇ ਮਦਰ ਤੋਂ, ਮੇਰੇ ਪਾਪਾ ਤੋਂ।
ਅੱਛਾ, ਉਹ ਵੀ ਇੱਦਾਂ ਦੇ ਨੇ?
ਬਿਲਕੁਲ ਬਿਲਕੁਲ, ਤੁਸੀਂ ਉਹਨਾਂ ਨਾਲ ਮਿਲ ਕੇ ਦੇਖੋ, ਮੇਰੇ ਨਾਲੋਂ ਕਿਤੇ ਜ਼ਿਆਦਾ ਪੋਜ਼ੀਟਿਵ ਨੇ, ਪੋਜ਼ੀਟਿਵ ਆ ਦੋਨੋਂ।
ਕਿਆ ਬਾਤ ਹੈ। ਤੇ ਵਾਕਈ ਮਤਲਬ ਕਹਿੰਦੇ ਨਾ ਕਿ ਜਿਹੜੇ ਹਨਾ ਹੀਰੇ ਰੱਖਣ ਦੀ ਔਕਾਤ ਹਰ ਕਿਸੇ ਦੀ ਨਹੀਂ ਹੁੰਦੀ ਆ, ਉਹ ਵਾਲੀ ਚੀਜ਼ ਹੈ ਤੁਹਾਡੇ ਪੇਰੈਂਟਸ ਕੋਲੇ।
ਬਿਲਕੁਲ ਬਿਲਕੁਲ।
ਹੂੰ।
ਮੇਰੇ ਪੇਰੈਂਟਸ ਨੇ ਪਹਿਲਾਂ ਹਿੰਮਤ ਕੀਤੀ, ਉਹਨਾਂ ਨੇ ਕਦਮ ਚੁੱਕੇ, ਉਹਨਾਂ ਨੇ ਮੈਨੂੰ ਅੱਗੇ ਵਧਾਇਆ, ਤਾਂ ਮੈਂ ਮੇਰੇ ਅੰਦਰ ਵੀ ਹੌਸਲਾ ਪੈਦਾ ਹੋਇਆ।
ਹੂੰ।
ਜੇ ਮੇਰੇ ਉਹਨਾਂ ਨੇ ਮੈਨੂੰ ਘਰ 'ਚ ਡੱਕ ਕੇ ਰੱਖਿਆ ਹੁੰਦਾ ਸ਼ੁਰੂ ਤੋਂ ਕਿ ਹੁਣ ਸਾਡੇ ਨਾਲ ਪਰਮਾਤਮਾ ਨੇ ਕੀ ਕਰ ਦਿੱਤਾ, ਸਾਡੇ ਨਾਲ ਤਾਂ ਪਰਮਾਤਮਾ ਨੇ ਧੱਕਾ ਕਰ ਦਿੱਤਾ, ਜਿੱਦਾਂ ਬਾਕੀ ਮੈਂ ਪੇਰੈਂਟਸ ਨੂੰ ਬੋਲਦੇ ਸੁਣਦੀ ਹਾਂ, ਮੇਰੇ ਪੇਰੈਂਟਸ ਦੇ ਮੂੰਹੋਂ ਮੈਂ ਕਦੀ ਇਹ ਗੱਲਾਂ ਨਹੀਂ ਸੁਣੀਆਂ।
ਹੂੰ। ਜੀ। ਹੂੰ।
ਉਹਨਾਂ ਨੇ ਹੌਸਲਾ ਦਿਖਾਇਆ ਤਾਂ ਮੇਰੇ ਅੰਦਰ ਵੀ ਅੱਗੇ ਹੌਸਲਾ ਆਇਆ।
ਹੂੰ।
ਮੈਂ ਇਹ ਚੀਜ਼ਾਂ ਨੂੰ ਛੋਟੀ ਉਮਰ ਤੋਂ ਹੀ ਸਮਝਣਾ ਸ਼ੁਰੂ ਕਰ ਦਿੱਤਾ ਕਿ ਇਹ ਜਿਹੜੀ ਡਿਸੇਬਿਲਿਟੀ ਆ, ਇਹਦੇ ਵਿੱਚ ਸਾਡੇ ਕੋਲ ਦੋ ਰਸਤੇ ਹੁੰਦੇ, ਜਾਂ ਤਾਂ ਆਪਾਂ ਆਪਣੀ ਡਿਸੇਬਿਲਿਟੀ ਨੂੰ ਲੈ ਕੇ ਘਰੇ ਬੈਠ ਜਾਈਏ, ਤਾਂ ਜਾਂ ਆਪਾਂ ਬਾਹਰ ਦੁਨੀਆ ਦੇ ਵਿੱਚ ਨਿਕਲੀਏ, ਐਕਸਪੋਜਰ ਕਰੀਏ, ਆਪਣਾ ਟੈਲੈਂਟ ਦੇਖੀਏ ਕਿੱਥੇ ਹੈਗਾ, ਹੈ ਨਾ।
ਹੂੰ। ਹੂੰ। ਜੀ। ਹੂੰ।
ਉਹ ਸਾਰੀਆਂ ਚੀਜ਼ਾਂ ਮੈਨੂੰ ਆਪਣੇ ਪੇਰੈਂਟਸ ਤੋਂ ਹੀ ਮਿਲੀਆਂ।
ਓਕੇ। ਅੱਛਾ, ਮਤਲਬ ਕਿ ਤੁਹਾਨੂੰ ਪ੍ਰੋਬਲਮ ਕੀ ਹੈ ਤੇ ਇਹ ਕੀ ਬਚਪਨ ਤੋਂ ਆ ਤੁਹਾਨੂੰ?
ਨਹੀਂ, ਮੈਂ ਜਦੋਂ ਬਰਥ ਹੋਇਆ ਸੀ ਉਦੋਂ ਤਾਂ ਮੈਂ ਨੋਰਮਲ ਸੀ ਬਿਲਕੁਲ।
ਅੱਛਾ, ਆਮ ਬੱਚਿਆਂ ਵਾਂਗ ਸੀ।
ਹਾਂ, ਮੈਨੂੰ ਕੋਈ ਪ੍ਰੋ ਬਿਲਕੁਲ ਕੋਈ ਮੈਨੂੰ ਪ੍ਰੋਬਲਮ ਨਹੀਂ ਸੀਗੀ। ਇਹ ਜਦੋਂ ਮੈਂ ਡੇਢ ਦੋ ਸਾਲ ਦੀ ਸੀਗੀ, ਉਸ ਤੋਂ ਬਾਅਦ ਮੇਰੇ ਪੇਰੈਂਟਸ ਨੇ ਡਿਰੈਕਟ ਜਿੱਦਾਂ ਡਿਟੈਕਟ ਕਰਨਾ ਸਟਾਰਟ ਕੀਤਾ ਕਿ ਮੈਂ ਖੜ੍ਹੀ ਹੁੰਦੀ ਸੀ ਤਾਂ ਮੈਂ ਡਿੱਗ ਜਾਂਦੀ ਸੀਗੀ।
ਓਕੇ।
ਹਾਂ, ਅਤੇ ਪਹਿਲਾਂ ਤਾਂ ਮੈਂ ਜਿੱਦਾਂ ਫੜ ਫੜ ਕੇ ਚੱਲਣਾ ਵੀ ਥੋੜ੍ਹਾ ਸਟਾਰਟ ਕਰ ਦਿੱਤਾ ਸੀਗਾ। ਮੈਂ ਆਪਣੇ ਫਸਟ ਬਰਥਡੇ 'ਤੇ ਮੇਰੇ ਮਦਰ ਮੈਨੂੰ ਦੱਸਦੇ, ਮੈਂ ਚੱਲਦੀ ਸੀ, ਮੈਂ ਚੱਲਣਾ ਸ਼ੁਰੂ ਕਰ ਦਿੱਤਾ ਸੀ ਪਹਿਲੇ ਜਨਮ ਦਿਨ 'ਤੇ।
ਅੱਛਾ।
ਹਾਂ, ਅਤੇ ਮੇਰਾ ਬੜਾ ਮ- ਮਤਲਬ ਸੈਲੀਬ੍ਰੇਸ਼ਨ ਕੀਤਾ ਸੀ ਮੇਰੇ ਪੇਰੈਂਟਸ ਨੇ, ਕਿਉਂਕਿ ਮੈਂ ਕਾਫੀ ਲੇਟ ਜਿੱਦਾਂ ਮੇਰਾ ਬਰਥ ਹੋਇਆ ਸੀ, ਚਾਰ ਪੰਜ ਸਾਲ ਬਾਅਦ ਮੇਰੇ ਪੇਰੈਂਟਸ ਦੀ ਮੈਰਿਜ ਤੋਂ ਬਾਅਦ ਮੇਰਾ ਬਰਥ ਹੋਇਆ ਸੀ। ਤਾਂ ਜਿੱਦਾਂ ਲੋਕੀ ਪੁੱਤ ਮੰਗਦੇ ਆ, ਮੇਰੇ ਮਾਂ ਬਾਪ ਨੇ ਮੈਨੂੰ ਮੰਗ ਮੰਗ ਕੇ ਲਿਆ ਸੀਗਾ ਰੱਬ ਤੋਂ।
ਓਕੇ।
ਹਾਂ, ਅਤੇ ਬਟ ਚਲੋ ਪਰਮਾਤਮਾ ਨੇ ਜੋ ਦਿੱਤਾ, ਮੇਰੇ ਪੇਰੈਂਟਸ ਨੇ ਉਹਦੇ ਵਿੱਚ ਹੀ ਰਾਜੀ ਰਹਿਣਾ ਸਿੱਖਿਆ।
ਹੂੰ।
ਉਹਨਾਂ ਨੇ ਇਹ ਨਹੀਂ ਕਦੀ ਸੋਚਿਆ ਕਿ ਇਹ ਕੀ ਹੋ ਗਿਆ ਸਾਡੇ ਨਾਲ, ਹੈ ਨਾ, ਇਹ ਚੀਜ਼ ਸੀ।
ਅੱਛਾ, ਇਹ ਜਿਹੜੀ ਤੁਹਾਨੂੰ ਪ੍ਰੋਬਲਮ ਹੈ, ਇਹ ਮਤਲਬ ਕਿ ਬਰਥ ਦੇ ਨਾਲ ਹੀ ਹੁੰਦੀ ਹੈ, ਬਾਅਦ ਵਿੱਚ ਕਿਤੇ ਸੱਟ ਲੱਗਣ ਦੇ ਨਾਲ ਜਾਂ ਕੁਛ ਇੱਦਾਂ ਦੀ ਚੀਜ਼?
ਇਹ ਡਾਕਟਰਸ ਵੀ ਹਜੇ ਤੱਕ ਇਸ ਚੀਜ਼ ਨੂੰ ਡਿਟੈਕਟ ਨਹੀਂ ਕਰ ਸਕੇ ਕਿ ਮੈਨੂੰ ਹੋਇਆ ਕੀ ਆ, ਕਿਉਂਕਿ ਇਹ ਜਿਹੜੀ ਪ੍ਰੋਬਲਮ ਆ ਇਹ ਮੇਲਸ ਦੇ ਵਿੱਚ ਹੁੰਦੀ ਆ।
ਹੂੰ। ਓਕੇ।
ਹਾਂ, ਉਹ ਕ- ਕਈ ਤਾਂ ਅਸੀਂ ਮਤਲਬ ਕਾਫੀ ਜਗ੍ਹਾ ਤੋਂ ਟਰੀਟਮੈਂਟ ਕਰਾਇਆ, ਕਈ ਡਾਕਟਰ ਤਾਂ ਇਹ ਕਹਿੰਦੇ ਕੋਈ ਇੰਜੈਕਸ਼ਨ ਗਲਤ ਲੱਗ ਗਿਆ ਸ਼ਾਇਦ ਵੇਨ ਦੇ ਵਿੱਚ, ਉਹਦੇ ਕਰਕੇ ਅਟੈਕ ਹੋ ਗਿਆ ਮਸਲਸ ਦੇ ਉੱਤੇ।
ਅੱਛਾ। ਓਕੇ।
ਹੂੰ ਪਰ ਡਾਕਟਰਸ ਨੂੰ ਵੀ ਹਜੇ ਤੱਕ ਕੋਈ ਸਮਝ ਨਹੀਂ ਆਇਆ ਕਿ ਹੋਇਆ ਕੀ ਆ, ਕਿਉਂਕਿ ਇਹਦੇ ਵਿੱਚ ਇਹ ਆ ਕਿ ਇਹਦੇ ਵਿੱਚ ਲਾਈਫ ਵੀ ਜਿਹੜੀ ਪੰਦਰਾਂ ਸੋਲਾਂ ਸਾਲ ਤੱਕ ਹੁੰਦੀ ਆ, ਉਹਦੇ ਉਹ ਤੋਂ ਬਾਅਦ ਡੈਥ ਹੋ ਜਾਂਦੀ ਆ, ਜਾਂ ਸਰਵਾਈਵ ਨਹੀਂ ਕਰ ਸਕਦਾ ਬੰਦਾ ਇਹਦੇ ਵਿੱਚ ਜ਼ਿਆਦਾ ਦੇਰ ਤੱਕ।
ਅੱਛਾ। ਹੂੰ, ਤੇ ਤੁਹਾਡੀ ਏਜ ਕਿੰਨੀ ਆ ਹੁਣ?
ਮੇਰੀ ਟਵੰਟੀ ਫਾਈਵ।
ਓਕੇ।
ਕਹਿੰਦੇ ਆ ਮਸਕੂਲਰ ਡਿਸਟ੍ਰੈਫੀ ਆ, ਬਟ ਸਿੰਪਟਮ ਮਸਕੂਲਰ ਡਿਸਟ੍ਰੈਫੀ ਵਾਲਾ ਕੋਈ ਵੀ ਨਹੀਂ ਹੈਗਾ।
ਓਕੇ।
ਹੂੰ।
ਅੱਛਾ, ਤੇ ਮਤਲਬ ਕਿੰਨਾ ਕੁ ਔਖਾ ਹੋ ਜਾਂਦਾ ਜ਼ਿੰਦਗੀ ਨੂੰ ਜਿਉਣਾ, ਕਿਉਂਕਿ ਜਿੱਥੇ ਮਤਲਬ ਕਿ ਆਪਣੇ ਪੈਰਾਂ 'ਤੇ ਖੜ੍ਹ ਕੇ ਹਰੇਕ ਕੰਮ ਕਰਨਾ, ਉੱਥੇ ਤੁਸੀਂ ਇੱਕ ਫੈਮਿਲੀ ਦੇ ਉੱਪਰ ਡਿਪੈਂਡ ਹੋ ਜਾਂਦੇ ਆਪਣੀ ਫੈਮਿਲੀ 'ਤੇ ਨਾ।
ਹੁਣ ਦੇਖੋ, ਫੈਮਿਲੀ ਮੈਂਬਰਸ ਦੇ ਉੱਤੇ ਵੀ ਇਹ ਚੀਜ਼ ਥੋੜ੍ਹੀ ਜਿਹੀ ਨਿਰਭਰ ਕਰਦੀ ਆ ਮੇਰੇ ਹਿਸਾਬ ਨਾਲ। ਹੁਣ ਮੇਰੇ ਪੇਰੈਂਟਸ ਮੇਰੇ ਸਾਹਮਣੇ ਰੋਈ ਜਾਣ, ਹੈ ਨਾ, ਕਿ ਅਸੀਂ ਥੱਕ ਗਏ ਹਾਂ, ਸਾਡੇ ਕੋਲ ਨਹੀਂ ਕਰ ਹੋ ਰਿਹਾ, ਜਦੋਂ ਨੋਰਮਲੀ ਮੈਂ ਦੇਖ ਰਹੀ ਹਾਂ ਦੁਨੀਆ ਦੇ ਵਿੱਚ, ਕਿਉਂਕਿ ਕਾਫੀ ਲੋਕਾਂ ਨਾਲ ਮੈਂ ਹੁਣ ਜਿਹੜਾ ਟਾਈ ਅਪ ਕਰਦੀ ਹਾਂ, ਮੈਂ ਲੋਕਾਂ ਨੂੰ ਦੇਖਦੀ ਕਿ ਲੋਕ ਕਿਸ ਤਰ੍ਹਾਂ ਟਰੀਟ ਕਰਦੇ ਆ ਡਿਸੇਬਲਡ ਬੱਚਿਆਂ ਨੂੰ, ਹੈ ਨਾ।
ਹੂੰ। ਹੂੰ।
ਤੁਸੀਂ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕਹੀ ਜਾਓਗੇ ਕਿ ਤੂੰ ਬੋਝ ਆ ਸਾਡੇ 'ਤੇ, ਤੇਰੇ ਕਰਕੇ ਸਾਡੇ ਕੰਮ ਰੁਕ ਗਏ ਆ, ਜੇ ਹੈ ਵੋ ਹੈ ਨਾ।
ਹੂੰ।
ਉਹ ਚੀਜ਼ਾਂ ਮੇਰੇ ਮਾਂ ਬਾਪ ਕਦੀ ਮਤਲਬ ਮੈਨੂੰ ਫੀਲ ਨਹੀਂ ਹੋਣ ਦਿੰਦੇ। ਉਹਦੇ ਕਰਕੇ ਜ਼ਿਆਦਾਤਰ ਮੇਰੇ ਦਿਮਾਗ ਦੇ ਵਿੱਚ ਆਉਂਦਾ ਆ, ਹੈ ਨਾ, ਨੋਰਮਲੀ, ਕਿਉਂਕਿ ਹਰ ਕਿਸੇ ਦੇ ਦਿਮਾਗ ਦੇ ਵਿੱਚ ਆਉਂਦਾ।
ਹੂੰ।
ਕਿਸੇ ਵੇਲੇ ਮੈਂ ਵੀ ਉਦਾਸ ਹੋ ਜਾਂਦੀ ਹਾਂ ਇਹ ਚੀਜ਼ਾਂ ਸੋਚ ਕੇ, ਪਰ ਮੇਰੇ ਮਾਂ ਬਾਪ ਮੈਨੂੰ ਬਹੁਤ ਜ਼ਿਆਦਾ ਪੁਸ਼ ਕਰਦੇ ਆ, ਉਹਦੇ ਕਰਕੇ ਫਿਰ ਮੈਂ ਇਹ ਨੈਗੇਟਿਵ ਜਿਹੜੇ ਵਾਈਬਸ ਆ ਉਹ ਜ਼ਿਆਦਾ ਆਉਣ ਨਹੀਂ ਦਿੰਦੀ।
ਹੂੰ। ਓਕੇ। ਅੱਛਾ, ਖੁਦ ਨੂੰ ਕਿੰਨਾ ਕੁ ਲੱਕੀ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਇੱਦਾਂ ਦੇ ਪੇਰੈਂਟਸ ਮਿਲੇ ਜਿਹੜੇ ਮਤਲਬ ਕਿ ਤੁਹਾਨੂੰ ਮੋਟੀਵੇਟ ਕਰਦੇ ਨੇ? ਨਹੀਂ ਤਾਂ ਆਮ ਘਰਾਂ ਦੇ ਵਿੱਚ ਇਹ ਚੀਜ਼ ਹੁੰਦੀ ਕਿ ਜੇਕਰ ਕੋਈ ਡਿਸੇਬਲ ਬੱਚਾ ਪੈਦਾ ਹੋ ਜਾਂਦਾ ਤਾਂ ਪੇਰੈਂਟਸ ਕਹਿੰਦੇ ਛੱਡੋ ਪਰਾਂ, ਇਹਨੇ ਆਪੇ ਹੀ ਮਤਲਬ ਕਿ ਨਾ ਇਹਦੀ ਆਪੇ ਹੀ ਕੇਅਰ ਹੋ ਜੂਗੀ, ਕੋਈ ਨਾ, ਘਰੇ ਰਹਿਣ ਦਿਓ ਇਹਨੂੰ।
ਨਹੀਂ, ਮੇਰੇ ਪੇਰੈਂਟਸ ਨੇ ਨਹੀਂ ਇਹ ਸੋਚਿਆ ਸੀ। ਮੇਰੇ ਪੇਰੈਂਟਸ ਨੇ ਤਾਂ, ਤੁਹਾਨੂੰ ਮੈਂ ਦੱਸਾਂ, ਮੇਰਾ ਬ੍ਰਦਰ ਮੇਰੇ ਤੋਂ ਦਸ ਸਾਲ ਛੋਟਾ ਆ।
ਅੱਛਾ।
ਮੇਰੇ ਪੇਰੈਂਟਸ ਨੇ ਫੈਮਿਲੀ ਰੋਕ ਦਿੱਤੀ ਸੀ, ਫੈਮਿਲੀ ਪਲਾਨ ਹੀ ਨਹੀਂ ਸੀ ਕੀਤੀ ਅੱਗੇ। ਨਹੀਂ ਤਾਂ ਨੋਰਮਲ ਲੋਕ ਕਹਿੰਦੇ ਇਹ ਛੱਡੋ, ਇਹ ਤਾਂ ਡਿਸੇਬਲ ਆ, ਅਸੀਂ ਆਪਣਾ ਅੱਗੇ ਸੋਚੀਏ, ਹੈ ਨਾ, ਜੋ ਲੋਕਾਂ ਦੀ ਸੋਚ ਆ, ਹੈ ਨਾ।
ਹੂੰ। ਜੀ ਜੀ।
ਮੈਂ ਉਸ ਚੀਜ਼ ਬਾਰੇ ਮੈਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰ ਰਹੀ, ਮੈਂ ਲੋਕਾਂ ਦੀ ਸੋਚ ਬਿਆਨ ਕਰਦੀ ਪਈ ਹਾਂ ਇੱਥੇ।
ਹੂੰ।
ਪਰ ਮੇਰੇ ਪੇਰੈਂਟਸ ਨੇ ਆਪਣੀ ਲਾਈਫ ਰੋਕ ਦਿੱਤੀ ਸੀ, ਕਹਿੰਦੇ ਇਹੀ ਅਸੀਂ ਇਹਨੂੰ ਹੀ ਰੱਖਣਾ ਅਤੇ ਇਹਦੀ ਕੇਅਰ ਕਰਨੀ ਆ। ਇਹ ਮੇਰੇ ਕਹਿਣ 'ਤੇ, ਮੈਂ ਉਦੋਂ ਦਸ ਸਾਲ ਦੀ ਸੀਗੀ, ਮੈਨੂੰ ਫੀਲ ਹੋਣਾ ਸਟਾਰਟ ਹੋਇਆ ਕਿ ਮੈਨੂੰ ਕੰਪੈਨੀਅਨ ਦੀ ਲੋੜ ਹੈਗੀ ਆ ਘਰ ਦੇ ਵਿੱਚ, ਮੈਨੂੰ ਬ੍ਰਦਰ ਸਿਸਟਰ ਚਾਹੀਦਾ ਛੋਟਾ।
ਅੱਛਾ। ਹੂੰ। ਹੂੰ। ਹੂੰ।
ਤਾਂ ਕਰਕੇ ਮੇਰੇ ਪੇਰੈਂਟਸ ਨੇ ਮੇਰੇ ਬ੍ਰਦਰ ਦਾ ਡਿਸੀਜਨ ਲਿਆ ਸੀਗਾ।
ਓਕੇ।
ਹਾਂਜੀ।
ਹੂੰ। ਅੱਛਾ, ਘਰ ਦੇ ਵਿੱਚ ਕਿਹੋ ਜਿਹਾ ਮਤਲਬ ਕਿ ਮਾਹੌਲ ਹੋ ਗਿਆ ਸੀ ਤੁਹਾਡੇ ਜਨਮ ਤੋਂ ਬਾਅਦ, ਜਦੋਂ ਖਾਸ ਤੌਰ 'ਤੇ ਤੁਹਾਡੀ ਇਸ ਪ੍ਰੋਬਲਮ ਬਾਰੇ ਉਹਨਾਂ ਨੂੰ ਪਤਾ ਲੱਗਿਆ?
ਮੇਰੇ ਦਾਦਾ ਦਾਦੀ ਨੇ ਤਾਂ ਮਤਲਬ ਐਕਸੈਪਟ ਹੀ ਨਹੀਂ ਕੀਤਾ ਸੀਗਾ ਸ਼ੁਰੂ ਤੋਂ। ਉਹਨਾਂ ਨੇ ਤਾਂ ਕਦੀ ਮੈਨੂੰ ਕਹਿ ਸਕਦੇ ਗ੍ਰੈਂਡ ਡੋਟਰ ਸਮਝਿਆ ਹੀ ਨਹੀਂ ਆਪਣੀ।
ਅੱਛਾ।
ਨਾ ਉਹਨਾਂ ਨੇ ਕਦੀ ਇੱਕ ਪਿਆਰ ਦੀ ਨਜ਼ਰ ਨਾਲ ਵੀ ਨਹੀਂ ਸੀ ਦੇਖਿਆ ਸ਼ੁਰੂ ਤੋਂ, ਹੈ ਨਾ।
ਹੂੰ
ਜਿੱਦਾਂ ਕਹਿੰਦੇ ਡਿਸਓਨ ਕਰ ਦਿੱਤਾ ਲੈ ਫੈਮਿਲੀ ਦੇ ਵਿੱਚੋਂ, ਉਹ ਚੀਜ਼ ਕਰ ਦਿੱਤੀ ਸੀਗੀ।
ਹੂੰ ਹੂੰ।
ਬਟ ਮੇਰੇ ਨਾਨਕਿਆਂ ਨੇ ਬਹੁਤ ਪਿਆਰ ਦਿੱਤਾ ਸ਼ੁਰੂ ਤੋਂ, ਹੈ ਨਾ। ਜਿਹੜੀ ਕਮੀ ਉੱਥੇ ਪੈ ਗਈ ਸੀ, ਉਹ ਉੱਥੇ ਜਾ ਕੇ ਪੂਰੀ ਹੋ ਜਾਂਦੀ ਸੀ।
ਅੱਛਾ, ਮਤਲਬ ਕਿ ਜਦੋਂ ਤੁਹਾਡੇ ਘਰ ਦੇ ਵਿੱਚ ਹੋਰ ਬੱਚੇ ਵੀ ਹੋਣਗੇ ਨਾ, ਤੁਹਾਡੇ ਕਜ਼ਨਸ, ਜਦੋਂ ਤੁਹਾਡੇ ਦਾਦਾ ਦਾਦੀ ਉਹਨਾਂ ਨੂੰ ਪਿਆਰ ਕਰਦੇ ਸੀ, ਫਿਰ ਤੁਹਾਨੂੰ ਵੀ ਹੁੰਦਾ ਹੋਣਾ ਕਿ ਕਾਸ਼ ਇਹ ਮੈਨੂੰ ਵੀ ਇਸੇ ਤਰੀਕੇ ਦੇ ਨਾਲ ਪਿਆਰ ਕਰਦੇ।
ਬਹੁਤ ਕਮੀ ਮਹਿਸੂਸ ਹੁੰਦੀ ਸੀਗੀ, ਹੁਣ ਤੱਕ ਹੁੰਦੀ ਆ, ਹੈ ਨਾ।
ਹੂੰ ਹੂੰ।
ਅਤੇ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦੇਣੀ ਘਰ ਦੇ ਵਿੱਚ, ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਾ ਕਰਨੀ, ਇਹ ਚੀਜ਼ਾਂ ਵੀ ਮੈਂ ਦੇਖੀਆਂ ਲੈ।
ਅੱਛਾ। ਨਹੀਂ, ਇਹ ਚੀਜ਼ਾਂ ਕਿਉਂ ਹੁੰਦੀਆਂ ਸੀਗੀਆਂ?
ਉਹਨਾਂ ਦੀ ਸੋਚ ਛੋਟੀ ਸੀਗੀ, ਉਹਨਾਂ ਨੂੰ ਮਤਲਬ ਡਿਸੇਬਿਲਟੀ ਕਰਕੇ ਵੀ ਇਹ ਕੀ ਕਰ ਲੂਗੀ ਵੱਧ ਤੋਂ ਵੱਧ ਲਾਈਫ ਦੇ ਵਿੱਚ, ਹੈ ਨਾ, ਇਹ ਤਾਂ ਡਿਸੇਬਲ ਆ, ਇਹ ਤਾਂ ਕੁਛ ਕਰ ਹੀ ਨਹੀਂ ਸਕਦੀ ਜ਼ਿੰਦਗੀ ਦੇ ਵਿੱਚ।
ਹੂੰ। ਤੁਹਾਡੀ ਡਿਸੇਬਿਲਿਟੀ ਨੂੰ ਲੈ ਕੇ? ਹੂੰ ਹੂੰ
ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਸੀਗੀਆਂ, ਪਰ ਉਹਨਾਂ ਨੂੰ ਕੀ ਪਤਾ ਸੀ ਮੇਰੇ ਮਾਂ ਬਾਪ ਨੇ ਮੈਨੂੰ ਇੱਥੇ ਤੱਕ ਲੈ ਜਾਣਾ, ਹੈ ਨਾ, ਆਪਣੇ ਹੌਸਲੇ ਨਾਲ।
ਹੂੰ ਹੂੰ। ਜੀ।
ਹੂੰ।
ਅੱਛਾ, ਪੜ੍ਹਾਈ ਕਰਨ ਦੇ ਵਿੱਚ ਕੀ ਕੀ ਪ੍ਰੋਬਲਮਸ ਫੇਸ ਕਰਨੀਆਂ ਪਿਆ? ਕਿਉਂਕਿ ਰੋਜ਼ ਸਕੂਲ ਆਉਣਾ ਜਾਣਾ, ਕਾਲਜ ਆਉਣਾ ਜਾਣਾ, ਯੂਨੀਵਰਸਿਟੀ ਆਉਣਾ ਜਾਣਾ, ਕੀ ਕੀ ਮਤਲਬ ਫੇਸਿਸ ਕਰਨਾ ਪਿਆ? ਇਸ ਤੋਂ ਇਲਾਵਾ ਟੀਚਰਸ ਦਾ, ਬੱਚਿਆਂ ਦਾ ਕਿੱਦਾਂ ਦਾ ਰਿਹਾ ਰਵੱਈਆ?
ਸਕੂਲਿੰਗ ਤਾਂ ਮੇਰੀ ਬਹੁਤ ਅੱਛੀ ਰਹੀ। ਸਕੂਲ ਦੇ ਵਿੱਚ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਮੇਰੀ ਐਕਚੁਅਲੀ ਬੈਕਬੋਨ ਦੇ ਵਿੱਚ ਥੋੜ੍ਹਾ ਜਿਹਾ ਬੈਂਡ ਆ, ਉਹਦੇ ਕਰਕੇ ਜਦੋਂ ਮੈਂ ਏਟਥ ਨਾਈਨਥ ਦੇ ਵਿੱਚ ਸੀਗੀ ਤਾਂ ਯੂਨੀਫਾਰਮ ਪਾਉਣ ਦੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਸੀਗੀ।
ਓਕੇ।
ਤਾਂ ਤੁਸੀਂ ਇੱਥੇ ਤੱਕ ਦੇਖੋਗੇ, ਜਿਹੜੇ ਪ੍ਰਿੰਸੀਪਲ ਸੀਗੇ ਜਿਸ ਸਕੂਲ 'ਚ ਮੈਂ ਪੜ੍ਹੀ ਹਾਂ, ਉਹਨਾਂ ਨੇ ਕਹਿ ਤਾ ਤੁਸੀਂ ਕੋਈ ਨਾ ਘਰ ਦੇ ਕੱਪੜਿਆਂ 'ਚ ਤੁਸੀਂ ਇਹਨੂੰ ਭੇਜ ਦਿਆ ਕਰੋ।
ਓਕੇ। ਹੂੰ ਹੂੰ।
ਮੈਂ ਟੈਂਨਥ ਤੱਕ ਫਿਰ ਜਿਹੜੇ ਮੈਨੂੰ ਕਫ ਕੱਪੜੇ ਕੰਫਰਟੇਬਲ ਹੁੰਦੇ ਸੀ, ਮੈਂ ਉਹਨਾਂ ਦੇ ਵਿੱਚ ਜਾਂਦੀ ਸੀਗੀ।
ਓਕੇ।
ਇੱਥੇ ਤੱਕ ਕੋਪਰੇਸ਼ਨ ਮਿਲਿਆ।
ਹੂੰ
ਫਿਰ ਜਦੋਂ ਕਾਲਜ ਗਈ, ਕਾਲਜ ਜਾ ਕੇ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ। ਕਾਲਜ 'ਚ ਜਦੋਂ ਪਲੱਸ ਟੂ ਦੇ ਵਿੱਚ ਸੀਗੀ ਅਤੇ ਐਕਚੁਅਲੀ ਹੈਂਡੀਕੈਪ ਲੋਕਾਂ ਨੂੰ ਟਾਈਮ ਐਕਸਟਰਾ ਮਿਲਦਾ ਆ, ਹੈ ਨਾ, ਪੇਪਰ ਦੇ ਵਿੱਚ।
ਹੂੰ ਹੂੰ
ਅਤੇ ਉਹ 'ਚ ਹੁੰਦਾ ਨਾ ਕੰਪੀਟੀਸ਼ਨ ਹੁੰਦਾ ਕਲਾਸ ਦੇ ਵਿੱਚ ਕਿ ਮੈਂ ਅੱਗੇ ਹਾਂ, ਤੂੰ ਅੱਗੇ, ਹੈ ਨਾ, ਮਾਰਕਸ ਦਾ ਕੰਪੀਟੀਸ਼ਨ ਚੱਲਦਾ।
ਹੂੰ
ਅਤੇ ਉਹ ਬੱਚੇ ਉਸ ਚੀਜ਼ ਕਰਕੇ ਕੁਛ ਇੱਕ ਦੋ ਹੁੰਦੇ ਸੀ ਜੈਲਸ ਕਰਦੇ ਸੀਗੇ, ਇਹਨੂੰ ਕ ਕਿਉਂ ਟਾਈਮ ਮਿਲਦਾ ਪਿਆ ਐਕਸਟਰਾ, ਹੈ ਨਾ।
ਹੂੰ
ਉਹ ਇਹ ਨਹੀਂ ਸੀ ਦੇਖਦੇ ਵੀ ਮੈਂ ਕਿਸ ਕੰਡੀਸ਼ਨ ਦੇ ਵਿੱਚ ਪੇਪਰ ਕਰਦੀ ਪਈ ਹਾਂ।
ਹਾਂ।
ਅਤੇ ਉਹ ਪ੍ਰਿੰਸੀਪਲ ਕੋਲ ਚਲੇ ਜਾਂਦੇ ਸੀਗੇ ਕਿ ਇਹਨੂੰ ਤੁਸੀਂ ਐਕਸਟਰਾ ਟਾਈਮ ਕਿਉਂ ਦਿੰਦੇ ਆ, ਕਿ ਸਾਡੇ ਨਾਲ ਇਹ ਤਾਂ ਮਤਲਬ ਕਿ ਹਾਂ, ਹੈ ਨਾ।
ਹੂੰ। ਵਿਤਕਰਾ।
ਅਤੇ ਇਹ ਚੀਜ਼ਾਂ ਵੀ ਦੇਖੀਆਂ ਕਾਲਜ ਦੇ ਵਿੱਚ, ਪਰ ਮੈਂ ਕਦੇ ਧਿਆਨ ਨਹੀਂ ਸੀ ਦਿੱਤਾ, ਮੈਂ ਆਪਣੀ ਪੜ੍ਹਾਈ ਵੱਲ ਹੀ ਧਿਆਨ ਦਿੰਦੀ ਸੀਗੀ।
ਹੂੰ
ਅਤੇ ਫਿਰ ਜਦੋਂ ਮਾਰਕਸ ਆਉਂਦੇ ਸੀ, ਫਿਰ ਉਹਨਾਂ ਲੋਕਾਂ ਨੂੰ ਜਵਾਬ ਮਿਲਦਾ ਸੀਗਾ।
ਹੂੰ।
ਹਾਂ।
ਅੱਛਾ, ਉਸ ਵੇਲੇ ਮਨ ਨਹੀਂ ਦੁਖਦਾ ਸੀ ਜਦੋਂ ਬੱਚੇ ਤੁਹਾਡੇ ਤੋਂ ਜੈਲਸੀ ਕਰਕੇ ਪ੍ਰਿੰਸੀਪਲ ਨੂੰ ਜਾ ਕੇ ਸ਼ਿਕਾਇਤਾਂ ਲਾਉਂਦੇ ਸੀਗੇ?
ਮੈਨੂੰ ਪਤਾ ਵੀ ਨਹੀਂ ਸੀ ਲੱਗਦਾ, ਮੈਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਹੁੰਦਾ ਸੀ ਕਿ ਇੱਦਾਂ ਦਾ ਕੁਛ ਹੋ ਗਿਆ, ਕਿਉਂਕਿ ਟੀਚਰਸ ਦੇ ਨਾਲ ਆਪਾਂ ਸ਼ੁਰੂ ਤੋਂ ਅੱਛਾ ਬਿਹੇਵ ਕਰਦੇ ਸੀ, ਟੀਚਰਸ ਵੀ ਸਪੋਰਟ ਕਰਦੇ ਸੀ ਉਸ ਹਿਸਾਬ ਦੇ ਨਾਲ, ਹੈ ਨਾ।
ਅੱਛਾ। ਹੂੰ ਹੂੰ।
ਅਤੇ ਟੀਚਰਸ ਮੇਰੇ ਤੱਕ ਗੱਲ ਪਹੁੰਚਣ ਹੀ ਨਹੀਂ ਸੀ ਦਿੰਦੇ ਹੁੰਦੇ।
ਅੱਛਾ।
ਹਾਂ।
ਮਤਲਬ ਟੀਚ ਇਹ ਤੁਹਾਡੇ ਟੀਚਰਸ ਨੇ ਹਮੇਸ਼ਾ ਤੁਹਾਨੂੰ ਸਪੋਰਟ ਕੀਤਾ।
ਹਾਂਜੀ ਹਾਂਜੀ ਬਿਲਕੁਲ। ਆਪਾਂ ਟੀਚਰਸ ਨੂੰ ਆਊਟਪੁੱਟ ਦੇਵਾਂਗੇ ਅੱਛਾ, ਤਾਂ ਟੀਚਰਸ ਨੂੰ ਵੀ ਦਿਸਦਾ ਸੀ ਕਿ ਮਿਹਨਤ ਕਰਦੀ ਪਈ ਆ, ਹੈ ਨਾ।
ਹੂੰ। ਹਾਂ, ਬਿਲਕੁਲ।
ਉਹ ਫਿਰ ਇਸ ਕਰਕੇ ਮੇਰੇ ਤੱਕ ਉਹ ਗੱਲ ਪਹੁੰਚਣ ਹੀ ਨਹੀਂ ਸੀ ਦਿੰਦੇ ਹੁੰਦੇ ਕਿ ਇਹਦੇ ਦਿਮਾਗ ਦੇ ਉੱਤੇ ਫਿਰ ਇਹਦੀ ਸਟੱਡੀ ਦੇ ਉੱਤੇ ਇੰਪੈਕਟ ਆਏਗਾ ਇਸ ਚੀਜ਼ ਦਾ ਨਾ।
ਹੂੰ।
ਹੂੰ।
ਅੱਛਾ, ਤੁਹਾਨੂੰ ਲਿਖਣ ਦਾ ਵੀ ਸ਼ੌਂਕ ਹੈ ਅਸੀਂ ਸੁਣਿਆ, ਤੇ ਮਤਲਬ ਉਸ ਬਾਰੇ ਵੀ ਦੱਸੋ ਕਿ ਉਹ ਸ਼ੌਂਕ ਕਿਵੇਂ ਪੈਦਾ ਹੋਇਆ ਤੇ ਕਿਵੇਂ ਲਿਖਣਾ ਸ਼ੁਰੂ ਕੀਤਾ, ਕਿਉਂਕਿ ਲਿਖਾਰੀ ਇੰਨੀ ਛੇਤੀ ਮਤਲਬ ਕਿ ਨਾ ਬਣ ਨਹੀਂ ਸਕਦਾ ਕੋਈ ਈਜ਼ਲੀ।
ਮੈਨੂੰ
ਬਹੁਤ ਸਾਰੇ ਖਿਆਲ, ਬਹੁਤ ਸਾਰਾ ਐਕਸਪੀਰੀਅੰਸ ਚਾਹੀਦਾ।
ਮੈਂ ਐਕਚੁਅਲੀ ਡਾਇਰੀ ਲਿਖਦੀ ਹਾਂ। ਮੇਰੇ ਮਦਰ ਨੇ ਮੈਨੂੰ ਬੜੀਆਂ ਨਾ ਸ਼ੁਰੂ ਤੋਂ ਮਤਲਬ ਕਿ ਇੱਦਾਂ ਦੀਆਂ ਚੀਜ਼ਾਂ ਸਿਖਾਈਆਂ। ਮੇਰੇ ਮਦਰ ਨੇ ਕਿਹਾ, ਤੂੰ ਡਾਇਰੀ ਲਿਖਿਆ ਕਰ ਰਾਤ ਨੂੰ। ਮੈਂ ਜਦੋਂ ਬਹੁਤ ਛੋਟੀ ਸੀਗੀ, I think ਮੈਂ ਸੈਵਨਥ ਏਟਥ ਦੇ ਵਿੱਚ ਸੀਗੀ, ਮੈਂ ਉਦੋਂ ਦੀ ਡਾਇਰੀ ਲਿਖਣੀ ਸਟਾਰਟ ਕਰ ਦਿੱਤੀ ਸੀਗੀ।
ਹੂੰ।
ਅਤੇ ਫਿਰ ਅਤੇ ਉਹਦੇ ਵਿੱਚ ਮੈਂ ਆਪਣੀ ਡੇਲੀ ਰੂਟੀਨ ਲਿਖਦੀ ਹੁੰਦੀ ਸੀ ਕਿ ਮੈਂ ਕੀ ਕੀਤਾ ਸਾਰਾ ਦਿਨ ਦੇ ਵਿੱਚ, ਹੈ ਨਾ, ਕੀ ਕੀ ਕੁਛ ਕੀਤਾ, ਉਹ ਸਾਰਾ ਕੁਛ ਮੈਂ ਉਹਦੇ ਵਿੱਚ ਲਿਖਣਾ ਰਾਤ ਨੂੰ।
ਸ਼ੁਰੂਆਤ ਦੇ ਵਿੱਚ ਕੀ ਲਿਖਦੇ ਹੁੰਦੇ ਸੀ ਡਾਇਰੀ 'ਚ? ਓਕੇ।
ਫਿਰ ਜਿੱਦਾਂ ਜਿੱਦਾਂ ਵੱਡੀ ਹੋਈ, ਫਿਰ ਡਾਇਰੀ ਰਾਈਟਿੰਗ ਦਾ ਵੀ ਥੋੜ੍ਹਾ ਜਿਹਾ ਜਿਹੜਾ ਸੀਗਾ, ਕਹਿ ਸਕਦੇ ਪ੍ਰੋਗਰੈਸ ਹੋ ਗਈ ਕਿ ਇਹਦੇ ਵਿੱਚ ਹੁਣ ਆਪਾਂ ਰੂਟੀਨ ਲਿਖਦੇ ਹਾਂ।
ਹੂੰ।
ਫਿਰ ਮੈਂ ਉਹਦੇ ਵਿੱਚ ਆਪਣੀਆਂ ਫੀਲਿੰਗਸ ਲਿਖਣੀਆਂ ਸਟਾਰਟ ਕਰ ਦਿੱਤੀਆਂ।
ਅੱਛਾ।
ਫੀਲਿੰਗਸ ਲਿਖਦੇ ਲਿਖਦੇ ਉਹ ਪੋਇਟਰੀ ਦੇ ਵਿੱਚ ਕਦੋਂ ਚੀਜ਼ਾਂ ਕਨਵਰਟ ਹੋ ਗਈਆਂ, ਮੈਨੂੰ ਵੀ ਨਹੀਂ ਪਤਾ ਚੱਲਿਆ।
ਕਿਆ ਬਾਤ ਹੈ। ਤੇ ਆਪਣੀ ਲਿਖੀ ਹੋਈ ਕਿਸੇ ਵੀ ਪੋਇਟਰੀ ਦੀਆਂ ਦੋ ਲਾਈਨਾਂ ਸੁਣਾ ਦਿਓ।
ਹਾਂਜੀ, ਬਿਲਕੁਲ।
ਹੂੰ। ਅੱਛਾ, ਮਤਲਬ ਜਿਹੜੀਆਂ ਚੀਜ਼ਾਂ ਲਿਖਦੇ ਹੋ ਤੁਸੀਂ, ਮਤਲਬ ਕਿ ਉਹ ਕੀ ਸੋਸ਼ਲ ਮੀਡੀਆ 'ਤੇ ਪਾਉਂਦੇ ਹੋ ਜਾਂ ਫਿਰ ਲਿਖ ਕੇ ਰੱਖਦੇ ਹੋ ਜਾਂ ਫਿਰ ਬੁੱਕ ਵਗੈਰਾ ਛਪਾ ਰਹੇ ਹੋ?
ਮੇਰੀਆਂ ਸਾਂਝੀਆਂ ਕਿਤਾਬ ਦੇ ਵਿੱਚ ਆਈਆਂ ਆ ਪੋਇਮਸ ਕਾਫੀ। ਹੁਣ ਮੈਂ ਆਪਣੀ ਬੁੱਕ ਲਿਖ ਰਹੀ ਹਾਂ।
ਅੱਛਾ।
ਹਾਂਜੀ।
ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਇਸ ਮੁਕਾਮ ਤੱਕ ਪਹੁੰਚ ਗਏ ਹੋ ਕਿ ਕਿਤਾਬਾਂ ਆਪਣੀਆਂ ਛਪਣੀਆਂ ਹੁਣ ਸ਼ੁਰੂ ਹੋ ਜਾਣੀਆਂ, ਹੈ ਨਾ?
ਹਾਂਜੀ।
ਤੇ ਕਿੰਨਾ ਕੁ ਖੁਦ 'ਤੇ ਪ੍ਰਾਊਡ ਮਹਿਸੂਸ ਕਰਦੇ ਹੋ?
ਮੈਂ ਹੰਕਾਰ ਨਹੀਂ ਆਉਣ ਦਿੰਦੀ ਆਪਣੇ ਵਿੱਚ। ਮੇਰੇ ਮਦਰ ਕਹਿੰਦੇ ਆ ਕਿ ਤੂੰ ਜੋ ਕੁਛ ਕਰਦੀ ਪਈ ਆ, ਹਮੇਸ਼ਾ ਆਪਣੇ ਦਿਮਾਗ 'ਚ ਇਹ ਚੀਜ਼ ਰੱਖਣੀ ਹੈ ਕਿ ਮੈਂ ਇਸ ਤੋਂ ਵੱਧ ਦੁਨੀਆ ਨੂੰ ਆਪਣੇ ਆਪ ਨੂੰ ਪ੍ਰੂਫ ਕਰਕੇ ਦਿਖਾਉਣਾ। ਜੇ ਆਪਾਂ ਇਹੀ ਸੋਚ ਲਿਆ ਕਿ ਮੈਂ ਤਾਂ ਇੰਨਾ ਕੁਛ ਕਰ ਲਿਆ, ਫਿਰ ਬੰਦੇ ਨੇ ਉੱਥੇ ਹੀ ਖੜ੍ਹੇ ਹੋ ਜਾਣਾ, ਸੀਮਤ ਹੋ ਜਾਣੀਆਂ ਸਾਡੀਆਂ ਅਬਿਲਿਟੀਜ਼।
ਹਾਂ, ਬਿਲਕੁਲ।
ਆਪਣੇ ਦਿਮਾਗ ਦੇ ਵਿੱਚ ਕਦੀ ਵੀ ਚੀਜ਼ ਨਾ ਆਉਣ ਦਿਓ ਕਿ ਮੈਂ ਇੰਨਾ ਪੜ੍ਹ ਗਈ ਹਾਂ, ਇੰਨਾ ਕੁਛ ਕਰ ਲਿਆ ਆ।
ਹੂੰ।
ਉਹ ਚੀਜ਼ ਆਪਾਂ ਜੇ ਦਿਮਾਗ 'ਚ ਲੈ ਆਂਦੀ ਤਾਂ ਖਤਮ ਹੋ ਜਾਣਾ ਉੱਥੇ ਹੀ, ਉਸ ਤੋਂ ਅੱਗੇ ਨਹੀਂ ਵੱਧ ਸਕਦੇ ਫਿਰ।
ਹਾਂ, ਬਿਲਕੁਲ। ਤੇ ਜ਼ਰੂਰ ਦੱਸੋ ਕਿ ਕਿਹੜੀ ਤੁਸੀਂ ਪੋਇਮ ਲਿਖੀ ਹੈ ਜਿਹੜੀ ਸਾਡੀ ਆਡੀਅੰਸ ਨੂੰ ਸੁਣਾਓਗੇ?
ਹਾਂਜੀ। ਚੁੱਪਚਾਪ ਬੈਠੀ ਹੋਵਾਂ, ਚੁੱਪਚਾਪ ਬੈਠੀ ਹੋਵਾਂ ਤਾਂ ਮੇਰੇ ਮਨ ਦਾ ਹਾਲ ਜਾਣ ਲੈਂਦੀ ਹੈ। ਪਤਾ ਨਹੀਂ ਮੇਰੇ ਵਿੱਚ ਇੰਨਾ ਸਬਰ ਕਿਉਂ ਨਹੀਂ, ਪਰ ਉਹ ਤਾਂ ਵਕਤ ਦੀਆਂ ਤੱਤੀਆਂ ਹਵਾਵਾਂ ਵਿੱਚ ਵੀ ਠੰਡ ਮਾਣ ਲੈਂਦੀ ਹੈ। ਇਹ ਮੇਰਾ ਖੁਸ਼ ਰਹਿਣ ਦਾ ਦਿਖਾਵਾ ਦੁਨੀਆ ਮੂਹਰੇ ਤਾਂ ਚੱਲ ਜਾਂਦਾ ਹੈ, ਪਰ ਉਹ ਤਾਂ ਮੇਰੇ ਝੂਠੇ ਹਾਸੇ ਪਿਛਲਾ ਦਰਦ ਵੀ ਪਛਾਣ ਲੈਂਦੀ ਹੈ। ਮੈਂ ਵੀ ਨਹੀਂ ਜਾਣਦੀ ਉਹ ਰੋਜ਼ ਮੇਰੇ ਲਈ ਕੀ ਕੀ ਸੁਪਨੇ ਬੁਣ ਲੈਂਦੀ ਹੈ। ਉਹ ਮਾਂ ਹੈ ਨਾ, ਮੇਰੀ ਚੁੱਪ ਵੀ ਸੁਣ ਲੈਂਦੀ ਹੈ।
ਕਿਆ ਬਾਤ ਹੈ। ਮਤਲਬ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਲਿਖਿਆ।
ਹਾਂਜੀ, ਬਿਲਕੁਲ।
ਕਿਆ ਬਾਤ ਹੈ, ਬਹੁਤ ਖੂਬਸੂਰਤ ਹੈ। ਇੰਨਾ ਸਾਰਾ ਟੈਲੈਂਟ ਹੈ, ਇੰਨੀ ਮਤਲਬ ਕਿ ਐਜੂਕੇਸ਼ਨ ਤੁਸੀਂ ਪ੍ਰੋਪਰ ਪੂਰੀ ਕਰ ਲਈ ਹੋਈ ਹੈ, ਕੀ ਐਕਸਪੈਕਟੇਸ਼ਨਸ ਹੈ, ਕੀ ਉਮੀਦਾਂ ਨੇ, ਕੀ ਸੁਪਨੇ ਨੇ?
ਮੇਰਾ ਇਹੀ ਹੈ ਕਿ ਹੁਣ ਮੈਂ ਐਜੂਕੇਸ਼ਨ ਲੈ ਰਹੀ ਹਾਂ, ਇਸ ਤੋਂ ਬਾਅਦ ਮੈਂ ਕੰਪੀਟੀਸ਼ਨਸ 'ਚ, ਜਿੱਦਾਂ ਤੁਹਾਨੂੰ ਦੱਸਿਆ, ਅਪੇਅਰ ਹੁੰਦੀ ਪਈ ਹਾਂ, ਤਾਂ ਮੈਂ ਗੌਰਮੈਂਟ ਜੋਬ ਦੇ ਵਿੱਚ ਜਾਣਾ ਚਾਹੁੰਦੀ ਹਾਂ। ਮੇਰਾ ਇਹੀ ਮਤਲਬ ਕਹਿ ਸਕਦੇ ਐਂਬੀਸ਼ਨ ਹੈਗਾ।
ਹੂੰ।
ਬਾਕੀ ਨਾਲ ਨਾਲ ਮੈਂ ਆਪਣਾ ਆਰਟ ਤਾਂ ਪਰਸਿਊ ਕਰ ਹੀ ਰਹੀ ਹਾਂ, ਠੀਕ ਹੈ ਨਾ, ਕਿਉਂਕਿ ਬੀ ਐਡ ਮੈਂ ਕਰਦੀ ਪਈ ਹਾਂ ਅਤੇ ਜ਼ਿਆਦਾ ਮੇਰਾ ਇੰਟਰਸਟ ਜਿਹੜਾ ਹੈਗਾ ਉਹ ਟੀਚਿੰਗ ਲਾਈਨ ਦੇ ਵਿੱਚ ਹੈਗਾ।
ਹੂੰ। ਹੂੰ।
ਹਾਂਜੀ।
ਓਕੇ, ਅੱਛਾ, ਪੜ੍ਹਾਉਣ ਦੇ ਵਿੱਚ ਹੈ ਨਾ?
ਹਾਂਜੀ ਹਾਂਜੀ ਬਿਲਕੁਲ।
ਗੁੱਸੇਖੋਰ ਤਾਂ ਨਹੀਂ ਬਣੋਗੇ ਅੱਗੇ ਜਾ ਕੇ ਜੇ ਟੀਚਿੰਗ ਦੀ ਜੋਬ ਮਿਲ ਗਈ?
ਮੈਂ ਬੜੀ ਸਪੋਰਟਿਵ ਟੀਚਰ ਬਣੂੰਗੀ। ਜਿੱਦਾਂ ਮੈਨੂੰ ਸਪੋਰਟ ਕੀਤਾ ਮੇਰੇ ਟੀਚਰਸ ਨੇ, ਮੈਂ ਕੋਸ਼ਿਸ਼ ਕਰੂੰਗੀ ਅਗਲੇ ਅੱਗੇ ਆਉਣ ਵਾਲੀ ਜਨਰੇਸ਼ਨ ਲਈ ਮੈਂ ਵੀ ਉੱਦਾਂ ਦੀ ਟੀਚਰ ਸਾਬਿਤ ਹੋਵਾਂ।
ਜੀ ਅੱਛਾ, ਜ਼ਰੂਰ ਇੱਕ ਲਾਸਟ ਦੇ ਵਿੱਚ ਸੁਨੇਹਾ ਉਹਨਾਂ ਡਿਸੇਬਲ ਲੋਕਾਂ ਨੂੰ ਦਿਓ ਜਿਹੜੇ ਕੋਸ਼ਿਸ਼ ਤਾਂ ਬਹੁਤ ਕਰਦੇ ਨੇ ਕਿ ਘਰਾਂ ਤੋਂ ਬਾਹਰ ਨਿਕਲ ਕੇ ਆਸਮਾਨ ਦੇ ਵਿੱਚ ਉਡਾਰੀਆਂ ਲਾਈਏ, ਪਰ ਕਿਤੇ ਨਾ ਕਿਤੇ ਸਮਾਜ ਦੀਆਂ ਗੱਲਾਂ, ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਕਿ ਉਹਨਾਂ ਦੇ ਖੰਭ ਕੱਟ ਦਿੱਤੇ ਜਾਂਦੇ ਨੇ, ਜਿਸ ਕਾਰਨ ਉਹ ਐਂਜ਼ਾਇਟੀ, ਡਿਪਰੈਸ਼ਨ ਵਰਗੀਆਂ ਸਮੱਸਿਆਵਾਂ ਤੋਂ ਵੀ ਪੀੜਤ ਹੋ ਜਾਂਦੇ ਨੇ। ਉਹਨਾਂ ਲਈ ਜ਼ਰੂਰ ਕੁਝ ਬੋਲ ਕੇ ਜਾਓ।
ਮੈਂ ਇਹੀ ਕਹੂੰਗੀ ਕਿ ਦੇਖੋ, ਇੱਕ ਡਿਸੇਬਲ ਜਿਹੜਾ ਬੰਦਾ ਨਾ, ਉਹਨੂੰ ਬਹੁਤ ਜ਼ਿਆਦਾ ਇਮੋਸ਼ਨਲ ਸਪੋਰਟ ਦੀ ਲੋੜ ਹੁੰਦੀ ਆ ਅਤੇ ਉਹ ਇਮੋਸ਼ਨਲ ਸਪੋਰਟ ਉਹਨੂੰ ਉਹਦੇ ਪੇਰੈਂਟਸ ਹੀ ਦੇ ਸਕਦੇ ਆ। ਜੇ ਮਾਂ ਬਾਪ ਆਪਣੇ ਬੱਚਿਆਂ 'ਤੇ ਸ਼ਰਮ ਖਾਣੀ ਬੰਦ ਕਰ ਦੇਣ, ਉਹਨਾਂ ਨੂੰ ਬਾਹਰ ਕੱਢਣ, ਉਹਨਾਂ ਨੂੰ ਸਪੋਰਟ ਕਰਨ, ਦੇਖਣ ਤੁਹਾਡੇ ਬੱਚੇ 'ਚ ਕੀ ਟੈਲੈਂਟ ਹੈਗਾ, ਕਿਉਂਕਿ ਹਰ ਬੱਚੇ ਦੀਆਂ ਅਬਿਲਿਟੀਜ਼ ਅਲੱਗ ਅਲੱਗ ਹੁੰਦੀਆਂ, ਠੀਕ ਹੈ ਨਾ? ਉਹਨਾਂ ਚੀਜ਼ਾਂ ਨੂੰ ਪਛਾਣੋ ਤਾਂ ਆਪਣੇ ਬੱਚਿਆਂ ਨੂੰ ਸਪੋਰਟ ਕਰੋ, ਠੀਕ ਹੈ? ਕਿਉਂਕਿ ਆਪਾਂ ਗਲਤੀ ਡਿਸੇਬਲ ਬੰਦੇ ਦੀ ਨਹੀਂ ਕੱਢ ਸਕਦੇ ਜੇ ਉਹ ਡਿਪਰੈਸ਼ਨ 'ਚ ਜਾ ਰਿਹਾ, ਕਿਉਂਕਿ ਬਹੁਤ ਜ਼ਿਆਦਾ ਇੱਕ ਨੋਰਮਲ ਇਨਸਾਨ ਨਾਲੋਂ ਜ਼ਿਆਦਾ ਡਿਸੇਬਲ ਇਨਸਾਨ ਦੇ ਦਿਮਾਗ ਦੇ ਵਿੱਚ ਜਿਹੜੇ ਖਿਆਲਾਤ ਆ ਜਿਹੜੇ ਚੱਲਦੇ ਰਹਿੰਦੇ ਆ, ਅਤੇ ਉਹਨਾਂ ਨੂੰ ਰੋਕਥਾਮ ਉਹਨਾਂ ਦੀ ਕਰਨੀ, ਉਹਨੂੰ ਇਮੋਸ਼ਨਲ ਸਪੋਰਟ ਦੇਣਾ ਪੇਰੈਂਟਸ ਦਾ ਜਿਹੜਾ ਡਿਊਟੀ ਬਣਦੀ ਆ।
ਸੋ ਬਹੁਤ ਬਹੁਤ ਸ਼ੁਕਰੀਆ ਕੀਮਤੀ ਸਮਾਂ ਦੇਣ ਲਈ।
Thank you so much.
ਸੋ ਖਾਸ ਮੁਲਾਕਾਤ ਤੁਹਾਡੀ ਨੈਂਸੀ ਜੀ ਦੇ ਨਾਲ ਕਰਵਾਈ ਗਈ, ਉਹਨਾਂ ਦੀ ਜ਼ਿੰਦਗੀ ਦੀ ਮੋਟੀਵੇਸ਼ਨਲ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਇਸ interview ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।